ਹਰ ਬੰਦੇ ਦੀ ਕੋਸ਼ਿਸ਼ ਹੁੰਦੀ ਹੈ ਕਿ ਮੇਰੀ ਇੱਕ ਅੱਧੀ ਪ੍ਰਾਪਰਟੀ ਸ਼ਹਿਰ ਦੇ ਵਿੱਚ ਹੋਵੇ ਅਤੇ ਇਸੇ ਕਰਕੇ ਹੀ ਉਹ ਸ਼ਹਿਰ ਦੇ ਵਿੱਚ ਕੋਈ ਪਲਾਟ ਜਾਂ ਕੋਠੀ ਲੈਂਦਾ ਹੈ। ਪਰ ਜਦੋਂ ਅਸੀਂ ਸ਼ਹਿਰ ਦੇ ਵਿੱਚ ਪਲਾਟ ਲੈਂਦੇ ਹਾਂ ਤਾਂ ਅਸੀਂ ਉਸ ਦੀ ਨਿਸ਼ਾਨਦੇਹੀ ਨਹੀਂ ਕਰਦੇ, ਰਜਿਸਟਰੀ ਕਰਾਉਣ ਤੋਂ ਬਾਅਦ ਉੱਥੇ ਗੇੜਾ ਨਹੀਂ ਮਾਰਦੇ। ਅਤੇ ਜੇਕਰ ਅਸੀਂ ਪਲਾਟ ਲੈ ਕੇ ਉਸਦੀ ਨਿਸ਼ਾਨਦੇਹੀ ਕਰਕੇ, ਨਿਉਆਂ ਭਰ ਕੇ, ਕਿ ਸਾਨੂੰ ਪਤਾ ਲੱਗੇ ਕਿ ਸਾਡਾ ਇਹ ਪਲਾਟ ਹੈ, ਤਾਂ ਉਸ ਤੋਂ ਬਾਅਦ ਉਸ ਵਿੱਚ ਕੋਈ ਚਾਰ ਦੀਵਾਰੀ, ਨਿਉਂ ਭਰ ਕੇ ਭਰਤ ਪਾ ਦਿੰਦੇ ਹਾਂ, ਤਾਂ ਸਾਡਾ ਕਬਜ਼ਾ ਉੱਥੇ ਬਰਕਰਾਰ ਰਹਿੰਦਾ ਹੈ। ਅਤੇ ਨਹੀਂ ਕੀ ਹੁੰਦਾ ਹੈ, ਅਕਸਰ ਅਸੀਂ ਦੇਖਦੇ ਹਾਂ ਕਿ ਸ਼ਹਿਰਾਂ ਦੇ ਵਿੱਚ ਪ੍ਰਾਪਰਟੀ ਦੇ ਬਹੁਤ ਜ਼ਿਆਦਾ ਰੌਲੇ ਪੈਂਦੇ ਹਨ, ਕਿਉਂਕਿ ਅਸੀਂ ਰਜਿਸਟਰੀ ਜ਼ਮੀਨ ਦੇ ਵਿੱਚੋਂ, ਹਿੱਸੇ ਦੇ ਵਿੱਚੋਂ, ਖੇਵਟ ਦੇ ਵਿੱਚੋਂ, ਵੱਡੇ ਖੇਵਟਾਂ ਦੇ ਵਿੱਚੋਂ ਕਰਵਾਉਂਦੇ ਹਾਂ। ਅਤੇ ਅਕਸਰ ਹੀ ਸ਼ਹਿਰਾਂ ਦੇ ਵਿੱਚ ਬਹੁਤ ਸਾਰੀਆਂ ਪ੍ਰਾਪਰਟੀਆਂ ਇਸ ਤਰ੍ਹਾਂ ਦੀਆਂ ਸਾਨੂੰ ਮਿਲਦੀਆਂ ਹਨ ਕਿ ਕਈ ਵਾਰੀ ਕੋਈ ਗਲੀ ਦੀ ਰਜਿਸਟਰੀ ਕਰਵਾ ਦਿੱਤੀ ਅਤੇ ਅਸੀਂ ਉੱਥੇ ਆਪਣਾ ਕਬਜ਼ਾ, ਉੱਥੇ ਆਪਣੀ ਨਿਉਂ ਨਹੀਂ ਭਰਦੇ, ਅਤੇ ਜਿਸ ਕਰਕੇ ਬਾਅਦ ਵਿੱਚ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਤੇ ਤੁਸੀਂ ਆਹ ਦੇਖੋ, ਸ਼ਹਿਰ ਦੇ ਵਿੱਚ ਕਿਸੇ ਨੇ ਪਲਾਟ ਲੈ ਕੇ ਅਤੇ ਵਿੱਚ ਉਸਦੇ ਸਫੈਦੇ ਲਾ ਦਿੱਤੇ, ਤਾਂ ਘੱਟੋ ਘੱਟ ਚਲੋ ਜਿੱਥੇ ਉਹਨਾਂ ਦਾ ਪਲਾਟ ਦੇ ਵਿੱਚ ਕਬਜ਼ਾ ਹੋ ਗਿਆ ਅਤੇ ਉੱਥੇ ਇਹ ਸਫੈਦੇ ਵੀ 3-4 ਸਾਲ ਬਾਅਦ ਚੰਗੀ ਕੀਮਤ ਵਟਾ ਦੇਣਗੇ। ਅਸੀਂ ਘੌਲ ਘੌਲ ਦੇ ਵਿੱਚ ਹੀ ਬਹੁਤ ਸਾਰੀਆਂ ਪਲਾਟ ਸਾਡੇ ਪਏ ਹੁੰਦੇ ਨੇ, ਪਰ ਅਸੀਂ ਉਹਨਾਂ ਦੀ ਸਾਂਭ ਸੰਭਾਲ ਨਹੀਂ ਕਰਦੇ। ਘੱਟੋ ਘੱਟ ਉੱਥੇ ਪੌਦੇ ਹੀ ਲਾ ਦਿਆ ਕਰੀਏ, ਬੂਟੇ ਲਾ ਦਿਆ ਕਰੀਏ, ਸਫੈਦੇ, ਪਾਪੂਲਰ, ਤੂਤ, ਕੁਛ ਵੀ ਬੂਟੇ ਲਾ ਦਿਆ ਕਰੀਏ, ਤਾਂ ਕਿ ਸਾਨੂੰ ਉਸ ਪਲਾਟ ਦੀ ਜਿਹੜੀ ਕਬਜ਼ਾ ਵੀ ਸਹੀ ਹੋ ਜੇ ਅਤੇ ਨਾਲ ਦੀ ਨਾਲ ਅਸੀਂ ਵਾਤਾਵਰਨ ਪ੍ਰਤੀ ਵੀ ਕੰਮ ਕਰਦੇ ਰਹੀਏ। ਆਹ ਦੇਖੋ ਸਫੈਦੇ, ਭਾਵੇਂ ਇਹਨਾਂ ਨੇ ਭੀੜੇ ਲਾ ਦਿੱਤੇ, ਪਰ ਫਿਰ ਵੀ ਸਫੈਦੇ ਹੋ ਗਏ। ਤਾਂ ਸਾਨੂੰ ਜਿੱਥੇ ਵੀ ਅਸੀਂ ਪਲਾਟ ਲੈਂਦੇ ਹਾਂ, ਉੱਥੇ ਭਰਤ ਪਾਉਣ ਦੀ, ਉੱਥੇ ਨਿਸ਼ਾਨਦੇਹੀ ਕਰਨ ਦੀ ਲੋੜ ਹੈ। ਅਤੇ ਨਹੀਂ ਅਕਸਰ ਅਸੀਂ ਇਸ ਤਰ੍ਹਾਂ ਦੇਖਦੇ ਹਾਂ ਕਿ ਸ਼ਹਿਰ ਦੇ ਵਿੱਚ ਐਂ ਖੁੱਲ੍ਹੀਆਂ ਜਗ੍ਹਾ ਪਈਆਂ ਹੁੰਦੀਆਂ ਹਨ ਅਤੇ ਉੱਥੇ ਸਾਨੂੰ ਖੇਵਟ ਖਤੌਨੀ ਨੰਬਰ ਲਿਖ ਕੇ ਪਲਾਟ ਦੇ ਦਿੱਤਾ ਜਾਂਦਾ ਹੈ। ਅਤੇ ਤੁਸੀਂ ਇੰਨੇ ਆਹ ਖੁੱਲ੍ਹੀਆਂ ਜਗ੍ਹਾ 'ਚ ਦੇਖੋ, ਪਤਾ ਹੀ ਨਹੀਂ ਲੱਗਦਾ ਕਿ ਸਾਡਾ ਪਲਾਟ ਕਿੱਥੇ ਹੈ। ਅਤੇ ਇਹ ਬਹੁਤ ਵੱਡਾ ਇੱਕ ਗਿਆਨ ਵੀ ਹੈ ਦੋਸਤੋ, ਕਿ ਅਸੀਂ ਜਦੋਂ ਜਗ੍ਹਾ ਲੈਂਦੇ ਹਾਂ, ਐਂ ਖੁੱਲ੍ਹੀਆਂ ਜਗ੍ਹਾ ਦੇ ਵਿੱਚ ਨਾ ਲਈਏ ਅਤੇ ਅਸੀਂ ਆਪਦੀ ਨਿਉਂ ਭਰੀਏ, ਬਾਗਲ ਮਾਰੀਏ, ਸਾਨੂੰ ਪਤਾ ਲੱਗੇ ਕਿ ਸਾਡੇ 5-7 ਮਰਲੇ ਜਿਹੜੀ ਜਗ੍ਹਾ ਹੈ ਉਹ ਕਿੱਥੇ ਪਈ ਹੈ। ਇਸ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ, ਲਾਜ਼ਮੀ ਹੈ। ਆਹ ਦੇਖੋ ਸਾਹਮਣੇ ਹੁਣ ਨਿਉਂ ਭਰ ਰੱਖੀ ਹੈ, ਕਨਾਲ ਜਗ੍ਹਾ ਹੈ ਅਤੇ ਉਹ ਪਤਾ ਲੱਗਦਾ ਹੈ ਕਿ ਇਹ ਜਗ੍ਹਾ ਕਿਸ ਦੀ ਹੈ। ਤੋ ਇਹ ਚੀਜ਼ਾਂ ਦਾ ਵੱਲ ਧਿਆਨ ਦੇਣ ਦੀ ਲੋੜ ਹੈ। ਸੋ ਪ੍ਰੋਪਰਟੀ ਲਿਟਰੇਸੀ, ਜਾਇਦਾਦ ਸਾਖਰਤਾ ਹੋਣੀ ਬਹੁਤ ਜ਼ਰੂਰੀ ਹੈ ਅਤੇ ਨਹੀਂ ਫਿਰ ਸਾਡੇ ਜਿਹੜੇ ਆਪਾਂ ਕਹਿ ਲਈਏ 2 ਰੁਪਈਏ ਖਰਚ ਕੀਤੇ ਸਾਡੇ, ਉਹ ਵਿਅਰਥ ਜਾਂਦੇ ਹਨ। ਆਹ ਦੇਖੋ, ਹੁਣ ਸਾਹਮਣੇ ਖੁੱਲ੍ਹੀ ਜਗ੍ਹਾ ਪਈ ਹੈ, ਇੱਥੇ ਕਿਹਦੀ ਜਗ੍ਹਾ ਹੈ, ਕਿਵੇਂ ਹੈ, ਨਹੀਂ ਪਤਾ ਲੱਗਦਾ। ਸੋ ਅੱਜ ਜਦੋਂ ਅਸੀਂ ਦੇਖਦੇ ਹਾਂ, ਇਸ ਮਸਲੇ 'ਤੇ ਸਾਨੂੰ ਧਿਆਨ ਦੇਣ ਦੀ ਲੋੜ ਹੈ ਅਤੇ ਕੋਸ਼ਿਸ਼ ਕਰੀਏ ਪਹਿਲਾਂ ਤਾਂ ਅਪਰੂਵਡ ਕਲੋਨੀ ਦੇ ਵਿੱਚ ਹੀ ਪਲਾਟ ਲਿਆ ਜਾਵੇ, ਜਿੱਥੇ ਸਾਨੂੰ ਕੋਈ ਦਿੱਕਤ ਨਾ ਹੋਵੇ ਕਿ ਜਿਹੜੀ ਵੀ ਜਗ੍ਹਾ 'ਤੇ ਪਲਾਟ ਲਿਆ ਸਾਨੂੰ ਪਤਾ ਹੋਵੇ। ਅਤੇ ਇਹ ਗੱਲਾਂ ਛੋਟੀਆਂ ਹਨ, ਪਰ ਬਾਅਦ ਦੇ ਵਿੱਚ ਜੇਕਰ ਅਸੀਂ ਇਸ ਵੱਲ ਧਿਆਨ ਨਹੀਂ ਦਿੰਦੇ ਤਾਂ ਵੱਡੇ ਮਸਲੇ ਖੜ੍ਹੇ ਹੋ ਜਾਂਦੇ ਹਨ। ਸੋ ਇਸ ਦੀ ਜਾਣਕਾਰੀ ਹੋਣਾ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਅਤੇ ਇਹ ਵੀਡੀਓ ਅੱਜ ਦੀ ਇਸੇ ਲਈ ਸ਼ੇਅਰ ਕੀਤੀ ਸੀ। ਬਹੁਤ ਬਹੁਤ ਧੰਨਵਾਦ।